ਆਮ ਆਦਮੀ ਪਾਰਟੀ ਤੋਂ ਇੱਕ ਹੋਰ ਵਿਧਾਇਕ ਦੇ ਅਸਤੀਫੇ ਦੀ ਤਿਆਰੀ ਹੈ। ਇਹ ਕਿਆਸ ਉੱਠਣ ਲੱਗੇ ਨੇ ਕਿਉਂਕਿ ਪਿਛਲੇ ਤਿੰਨ ਦਿਨਾਂ ਤੋਂ ਜਗਰਾਉਂ ਤੋਂ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਗਾਇਬ ਨੇ। ਅਰਵਿੰਦ ਕੇਜਰੀਵਾਲ ਦੀ ਕੱਲ ਬਰਨਾਲਾ ਰੈਲੀ ਤੋਂ ਵੀ ਸਰਬਜੀਤ ਕੌਰ ਮਾਣੂਕੇ ਗੈਰ ਹਾਜ਼ਰ ਰਹੇ ਸਨ ਤੇ ਹੁਣ ਮਾਣੂਕੇ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਹੈ। ਉਹਨਾਂ ਦਾ ਮੋਬਾਈਲ ਫੋਨ, ਉਹਨਾਂ ਦੇ ਪਤੀ ਦਾ ਮੋਬਾਈਲ ਫੋਨ ਵੀ ਤਿੰਨ ਦਿਨਾਂ ਤੋਂ ਬੰਦ ਆ ਰਿਹਾ ਹੈ। ਉਹਨਾਂ ਦੇ ਘਰ ਵਿੱਚ ਤਾਇਨਾਤ ਸੁਰੱਖਿਆ ਕਰਮੀਆਂ ਨੂੰ ਵੀ ਸਰਬਜੀਤ ਕੌਰ ਮਾਣੂਕੇ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤਾਂ ਹੁਣ ਖਬਰ ਹੈ ਕਿ ਕੀ ਸਰਬਜੀਤ ਕੌਰ ਮਾਣੂਕੇ ਵੀ ਆਮ ਆਦਮੀ ਪਾਰਟੀ ਦਾ ਝਾੜੂ ਛੱਡਣ ਵਾਲੇ ਨੇ, ਉਸ ਨੂੰ ਤਿਆਗਣ ਵਾਲੇ ਨੇ, ਕਿਉਂਕਿ ਸਰਬਜੀਤ ਕੌਰ ਮਾਣੂਕੇ ਤਿੰਨ ਦਿਨਾਂ ਤੋਂ ਲਾਪਤਾ ਹੋ ਗਏ ਨੇ। ਫਿਲਹਾਲ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਕੀ ਕਹਿ ਰਹੇ ਨੇ, ਕੀ ਤਰਕ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ ਕੋ ਮਾਣੂਕੇ ਜੀ ਪਾਰਟੀ ਨੂੰ ਦੱਸ ਕੇ ਇੱਕ ਹਫ਼ਤਾ ਪਹਿਲੇ ਗੁਜਰਾਤ ਇੱਕ ਫੈਮਿਲੀ ਫੰਕਸ਼ਨ ਵਿੱਚ ਗਏ ਨੇ। ਇਹਦੇ ਬਾਰੇ ਪਾਰਟੀ ਨੂੰ ਪਹਿਲਾਂ ਹੀ ਪਤਾ ਸੀ। ਤੇ ਜਿਹੜਾ ਤੁਸੀਂ ਕੁਐਸਚਨ ਕਰ ਰਹੇ ਹੋ ਕਿ ਪਾਰਟੀ ਨੂੰ ਜਲਦੀ ਅਲਵਿਦਾ ਕਹਿ ਸਕਦੇ ਨੇ, ਮੇਰੇ ਹਿਸਾਬ ਨਾਲ ਤਾਂ ਐਸੀ ਕੋਈ ਗੱਲ ਹੋਈ ਨਹੀਂ। ਜੇ ਹੋਈ ਹੈ ਤਾਂ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਤਾਂ ਕਹਿ ਰਹੇ ਨੇ ਕਿ ਮੈਂ ਕੁਝ ਕਹਿ ਨਹੀਂ ਸਕਦਾ ਜੇ ਕੋਈ ਅਜਿਹੀ ਗੱਲ ਹੋਈ ਹੈ, ਕਿਉਂਕਿ ਖਬਰ ਹੈ ਕਿ ਅਰਵਿੰਦ ਕੇਜਰੀਵਾਲ ਦੀ ਰੈਲੀ ਵਿੱਚ ਨਾ ਆਉਣ ਤੋਂ ਬਾਅਦ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਸਰਬਜੀਤ ਕੌਰ ਮਾਣੂਕੇ ਕਿੱਥੇ ਨੇ। ਉਹਨਾਂ ਦਾ ਨੰਬਰ ਟਰੇਸ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਰਬਜੀਤ ਕੌਰ ਮਾਣੂਕੇ ਗਾਇਬ ਨੇ, ਮਿਲ ਨਹੀਂ ਰਹੇ ਨੇ। ਇਸ ਖਬਰ ਤੇ ਹੋਰ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਹੇਮਰਾਜ ਬੱਬਰ ਸਾਡੇ ਨਾਲ ਇਸ ਵੇਲੇ ਜਗਰਾਉਂ ਤੋਂ ਫੋਨ ਲਾਈਨ ਜ਼ਰੀਏ ਜੁੜ ਰਹੇ ਨੇ। ਹੇਮਰਾਜ, ਕੀ ਕੁਝ ਜਾਣਕਾਰੀ ਹੈ ਸਰਬਜੀਤ ਕੌਰ ਮਾਣੂਕੇ ਬਾਰੇ?
ਜੀ ਬਲਵਿੰਦਰ, ਬਿਲਕੁਲ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕਾ ਨੇ ਇੱਥੋਂ ਬੀਬੀ ਸਰਬਜੀਤ ਕੌਰ ਮਾਣੂਕੇ ਜਗਰਾਉਂ ਤੋਂ, ਉਹ ਪਿਛਲੇ ਤਿੰਨ ਦਿਨਾਂ ਤੋਂ ਬਿਲਕੁਲ ਗਾਇਬ ਨੇ ਸ਼ਹਿਰ ਦੇ ਵਿੱਚੋਂ। ਇੱਥੋਂ ਤੱਕ ਕਿ ਕੇਜਰੀਵਾਲ ਸਾਹਿਬ ਦੀ ਰੈਲੀ ਦੇ ਵਿੱਚ ਵੀ ਉਹਨਾਂ ਨੇ ਇਕੱਠ ਕਰਕੇ ਲੈ ਕੇ ਜਾਣਾ ਸੀ, ਤਾਂ ਇਕੱਠ ਵੀ ਦੇ ਵਿੱਚ ਹੀ ਰਹਿ ਗਿਆ। ਕੋਈ ਵੀ ਇੱਕ ਬੰਦਾ ਉਹ ਰੈਲੀ ਵਿੱਚ ਨਹੀਂ ਲੈ ਕੇ ਗਏ। ਔਰ ਜਦੋਂ ਉਹ ਕੇਜਰੀਵਾਲ ਸਾਹਿਬ ਨੇ ਦੇਖਿਆ ਕਿ ਜਗਰਾਉਂ ਦੇ ਜਿਹੜੇ ਬੀਬੀ ਸਰਬਜੀਤ ਕੌਰ ਮਾਣੂਕੇ ਉਹ ਵੀ ਇੱਥੇ ਨਹੀਂ ਆਏ ਹੈ, ਤਾਂ ਉਹਨਾਂ ਨੇ ਵੀ ਸਟੇਜ ਦੇ ਉੱਪਰ ਆਪਣੇ ਲੀਡਰਾਂ ਨੂੰ ਕਿਹਾ ਕਿ ਬੀਬੀ ਕਿੱਥੇ ਨੇ, ਉਹਨਾਂ ਦਾ ਨੰਬਰ ਵੀ ਬੰਦ ਆ ਰਿਹਾ, ਉਹਨਾਂ ਦੇ ਨੰਬਰ ਟ੍ਰੇਸ ਪਤਾ ਕਰੋ ਕਿੱਥੇ ਨੇ। ਪਰ ਬੀਬੀ ਦਾ ਕੁਝ ਨਹੀਂ ਪਤਾ ਚੱਲਿਆ ਅਜੇ ਤੱਕ। ਔਰ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਇਹ ਚਰਚਾ ਹੈ ਕਿ ਬੀਬੀ ਹੋ ਸਕਦਾ ਹੈ ਕਿ ਜਲਦੀ ਆਮ ਆਦਮੀ ਪਾਰਟੀ ਅਸਤੀਫਾ ਦੇ ਦੇਵੇ ਔਰ ਇਸ ਅਸਤੀਫੇ ਦੇ ਨਾਲ ਹੀ ਹੋ ਸਕਦਾ ਉਹ ਬਾਅਦ ਦੇ ਵਿੱਚ ਅਕਾਲੀ ਦਲ ਨੂੰ ਜਾਂ ਕਾਂਗਰਸ ਨੂੰ ਵੀ ਸਪੋਰਟ ਕਰ ਦੇਣ, ਕਿਉਂਕਿ ਆਲਰੇਡੀ ਪਹਿਲਾਂ ਆਮ ਆਦਮੀ ਪਾਰਟੀ 'ਚ ਵਿਧਾਇਕਾਂ ਵੱਲੋਂ ਅਸਤੀਫਾ ਦੇ ਜਿਹੜੇ ਦੌਰ ਆ ਉਹ ਲਗਾਤਾਰ ਜਾਰੀ ਨੇ। ਔਰ ਜੇਕਰ ਇਹ ਬੀਬੀ ਵੀ ਅਸਤੀਫਾ ਦਿੰਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹ ਸੋਲਾਂ ਹੀ ਰਹਿ ਜਾਣਗੇ, ਕਿਉਂਕਿ ਬਲਦੇਵ ਸਿੰਘ ਵੀ ਅਸਤੀਫਾ ਦੇ ਚੁੱਕੇ ਨੇ ਔਰ ਜਲਦੀ ਹੋ ਸਕਦਾ ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਹੋ ਜਾਵੇ। ਤਾਂ ਇਸ ਦਾ ਸਿੱਧਾ ਜਿਹੜਾ ਫਾਇਦਾ ਹੈ ਹੋ ਸਕਦਾ ਅਕਾਲੀ ਦਲ ਨੂੰ ਹੋਵੇਗਾ ਔਰ ਅਕਾਲੀ ਦਲ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਬਣ ਕੇ ਉੱਭਰੇਗਾ ਜਲਦੀ ਹੀ। ਔਰ ਜੇਕਰ ਕਾਂਗਰਸ ਨੂੰ ਸਪੋਰਟ ਕਰਦੇ ਆ ਤਾਂ ਉਹ ਵੀ ਆਉਣ ਵਾਲੇ ਦਿਨਾਂ ਵਿੱਚ ਪਤਾ ਚੱਲ ਜਾਵੇਗਾ, ਕਿਉਂਕਿ ਬੀਬੀ ਵੱਲੋਂ ਲਗਾਤਾਰ ਕਿਸੇ ਨਾਲ ਵੀ ਸੰਪਰਕ 'ਚ ਨਾ ਰਹਿਣਾ ਬਹੁਤ ਹੈਰਾਨੀਜਨਕ ਹੈ। ਬੀਬੀ ਦੇ ਫੋਨ ਵੀ ਬੰਦ ਆ ਰਹੇ ਨੇ, ਉਹਨਾਂ ਦੇ ਹਸਬੈਂਡ ਦੇ ਫੋਨ ਬੰਦ ਨੇ, ਸਿਕਿਉਰਿਟੀ ਦੇ ਨੇ, ਇੱਥੋਂ ਤੱਕ ਕਿ ਘਰ ਵੀ ਉਹਨਾਂ ਦੇ ਕੋਈ ਨਹੀਂ ਹੈ। ਇਹ ਗੱਲਾਂ ਸਾਰੀਆਂ ਕਿਸੇ ਨਾ ਕਿਸੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜ ਪੰਜਾਬ ਦੀ ਰਾਜਨੀਤੀ ਵਿੱਚ ਵੱਡਾ ਧਮਾਕਾ ਕਰ ਸਕਦੇ ਨੇ ਬਲਵਿੰਦਰ।
ਇਹ ਜੋ ਜਿਹੜੇ ਸ਼ਖਸ ਨੇ ਜਿਨ੍ਹਾਂ ਨਾਲ ਤੁਸੀਂ ਗੱਲਬਾਤ ਕੀਤੀ ਹੈ, ਉਹ ਕੋਸ਼ਿਸ਼ ਕਰ ਰਹੇ ਨੇ ਦੱਸਣ ਦੀ ਕਿ ਗੁਜਰਾਤ ਤੋਂ ਗਏ ਹੋਏ ਨੇ, ਤੇ ਫਿਰ ਜਦੋਂ ਉਹਨਾਂ ਨੂੰ ਹੋਰ ਸਵਾਲ ਪੁੱਛਿਆ ਗਿਆ, ਕਹਿ ਰਹੇ ਨੇ ਮੈਨੂੰ ਨਹੀਂ ਪਤਾ, ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ, ਤਾਂ ਉਹ ਵੀ ਕਿਸੇ ਨਾ ਕਿਤੇ ਫਸੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਵੀ ਸਮਝ ਨਹੀਂ ਆ ਰਹੀ ਹੈ।
ਜੀ ਬਿਲਕੁਲ ਬਲਵਿੰਦਰ, ਇਹ ਆਮ ਆਦਮੀ ਪਾਰਟੀ ਪੰਜਾਬ ਬੋਡੀ ਦੇ ਜਨਰਲ ਸੈਕਟਰੀ ਨੇ ਗੋਪੀ ਸ਼ਰਮਾ ਜੀ, ਜੋ ਕਿ ਜਗਰਾਉਂ ਦੇ ਵਿੱਚ ਹੀ ਰਹਿੰਦੇ ਹਨ, ਇਹਨਾਂ ਨੇ ਵੀ ਖੁੱਲ੍ਹ ਕੇ ਨਹੀਂ ਦੱਸਿਆ ਹੈ ਕਿ ਬੀਬੀ ਕਿੱਥੇ ਨੇ, ਬਲਕਿ ਇਹਨਾਂ ਨੇ ਇੱਕ ਤਰ੍ਹਾਂ ਪਰਦਾ ਪਾਉਣ ਦੀ ਗੱਲ ਕੀਤੀ ਹੈ ਕਿ ਉਹ ਗੁਜਰਾਤ ਗਏ ਨੇ, ਕਿਸੇ ਵਿਆਹ ਸਮਾਗਮ ਦੇ ਵਿੱਚ ਗਏ ਨੇ। ਪਰ ਜਦੋਂ ਵੀ ਕੋਈ ਲੀਡਰ ਸ਼ਹਿਰ ਦਾ, ਖਾਸ ਤੌਰ ਤੇ ਐਮਐਲਏ, ਜਿਸ ਦੇ ਹੱਥ ਵਿੱਚ ਪੂਰੇ ਸ਼ਹਿਰ ਦੀ ਬਾਗਡੋਰ ਹੁੰਦੀ ਹੈ, ਲੋਕਾਂ ਦਾ ਜਿਹੜਾ ਭਰੋਸਾ ਹੈ ਉਹਨਾਂ ਤੇ ਬਣਿਆ ਹੁੰਦਾ, ਉਹ ਕਦੇ ਵੀ ਆਪਣੇ ਫੋਨ ਨਹੀਂ ਬੰਦ ਕਰਦੇ ਹੈ।
ਜੀ ਹੂੰ
ਪਰ ਇਹ ਫੋਨ ਬੰਦ ਹੋਣਾ ਔਰ ਉਹਨਾਂ ਦੇ ਹਸਬੈਂਡ ਦਾ ਫੋਨ ਬੰਦ ਹੋਣਾ, ਸਿਕਿਉਰਿਟੀ ਦੇ ਫੋਨ ਬੰਦ ਹੋਣੇ, ਕਿਸੇ ਨਾਲ ਕੋਈ ਤਾਲਮੇਲ ਨਾ ਰੱਖਣਾ ਪਿਛਲੇ ਦਿਨਾਂ ਤੋਂ, ਇਹ ਬਹੁਤ ਵੱਡੇ ਇਸ਼ਾਰੇ ਨੇ ਕਿ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਬੀਬੀ ਜਿਹੜੀ ਹੈ ਉਹ ਅਸਤੀਫਾ ਦੇ ਦੇਣ।
ਠੀਕ
ਔਰ ਨਾਲ ਹੀ ਗੋਪੀ ਸ਼ਰਮਾ ਦੇ ਨਾਲ ਗੱਲ ਕਰਕੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਮਤਲਬ ਵੀ ਜਿਵੇਂ ਖਹਿਰਾ ਸਾਹਿਬ ਨੇ ਕਿਹਾ ਹੈ ਕਿ ਮਤਲਬ ਵੀ ਬੀਬੀ ਜਲਦੀ ਹੀ ਕਿਸੇ ਪਾਰਟੀ ਨੂੰ ਸਪੋਰਟ ਕਰਦੇ ਹੋਏ ਆਪਣਾ ਅਸਤੀਫਾ ਦੇ ਸਕਦੇ ਨੇ।
ਠੀਕ ਹੈ,
ਔਰ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਮਤਲਬ ਵੀ ਹਰਪਾਲ ਚੀਮਾ ਜੀ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨਾਲ ਵੀ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਇਸ ਗੱਲ ਦਾ ਕੋਈ ਪੂਰਾ ਸਹੀ ਜਵਾਬ ਨਹੀਂ ਦੇ ਪਾਏ ਹੈ ਕਿ ਬੀਬੀ ਆਖਰ ਹਨ ਕਿੱਥੇ ਔਰ ਕਿੱਥੇ ਕੀ ਕਰ ਰਹੇ ਨੇ।
ਹੂੰ ਠੀਕ ਹੈ, ਠੀਕ ਹੈ ਜੀ।
ਔਰ।
ਤਾਂ ਇਹ ਇਹ ਇੱਕ ਬਹੁਤ ਵੱਡੀ ਖਬਰ ਹੈ। ਸਰਬਜੀਤ ਕੌਰ ਮਾਣੂਕੇ ਜਗਰਾਉਂ ਤੋਂ ਵਿਧਾਇਕਾ ਨੇ ਔਰ ਤਿੰਨ ਦਿਨਾਂ ਤੋਂ ਉਹਨਾਂ ਦੇ ਘਰ ਵਿੱਚ ਤਾਲਾ ਹੈ, ਫੋਨ ਨੰਬਰ ਬੰਦ ਹੈ, ਉਹਨਾਂ ਦੇ ਪਤੀ ਦਾ ਫੋਨ ਨੰਬਰ ਬੰਦ ਹੈ ਔਰ ਪਾਰਟੀ ਨੂੰ ਨਹੀਂ ਪਤਾ ਹੈ ਕਿ ਸਰਬਜੀਤ ਕੌਰ ਮਾਣੂਕੇ ਕਿੱਥੇ ਨੇ। ਕੱਲ ਕੇਜਰੀਵਾਲ ਦੀ ਰੈਲੀ ਵੀ ਹੋਈ ਸੀ ਤਾਂ ਉਸ ਵੇਲੇ ਵੀ ਕੁਝ ਨਹੀਂ ਪਤਾ ਸੀ ਕਿ ਸਰਬਜੀਤ ਕੌਰ ਮਾਣੂਕੇ ਕਿੱਥੇ ਨੇ। ਇਸ ਦੇ ਉੱਪਰ ਹੋਰ ਜ਼ਿਆਦਾ ਗੱਲਬਾਤ ਕਰਨ ਲਈ PTC News ਦੇ ਡਿਪਟੀ ਐਡੀਟਰ ਹਰਪ੍ਰੀਤ ਸਾਹਨੀ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਜ਼ਰੀਏ ਜੁੜ ਰਹੇ ਨੇ। ਹਰਪ੍ਰੀਤ, ਕਿਸ ਤਰ੍ਹਾਂ ਦੇਖਿਆ ਜਾਵੇ, ਇੱਕ ਹੋਰ ਵਿਧਾਇਕ ਗਾਇਬ ਹੋ ਗਏ ਨੇ ਤੇ ਹੁਣ ਆਮ ਆਦਮੀ ਪਾਰਟੀ ਦਾ ਝਾੜੂ ਦਾ ਤੀਲਾ ਇੱਕ ਹੋਰ ਜਿਹੜਾ ਹੈ ਉਹ ਘਟਣ ਜਾ ਰਿਹਾ, ਕੀ ਕੀ ਕਿਹਾ ਕੀ ਕਿਹਾ ਜਾਵੇ ਇਸ ਨੂੰ?
ਦੇਖੋ, ਇਹ ਸਭ ਤੋਂ ਜ਼ਿਆਦਾ ਫਿਕਰ ਵਾਲੀ ਗੱਲ ਹੈਗੀ ਆਮ ਆਦਮੀ ਪਾਰਟੀ ਪੰਜਾਬ ਦੇ ਯੂਨਿਟ ਦੇ ਲਈ ਕਿ ਸਰਬਜੀਤ ਕੌਰ ਮਾਣੂਕੇ ਲਾਪਤਾ ਨੇ।
ਜੀ
ਪਿਛਲੇ ਤਿੰਨ ਦਿਨ ਤੋਂ ਮਾਣੂਕੇ ਜਿਹਦਾ ਨੰਬਰ ਬੰਦ ਹੈ, ਉਹਨਾਂ ਦੇ ਹਸਬੰਡ ਦਾ ਨੰਬਰ ਬੰਦ ਹੈ, ਘਰ ਤੇ ਤਾਲਾ ਲੱਗਿਆ ਹੋਇਆ। ਔਰ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਹੈ ਕਿ ਉਹਨਾਂ ਦੇ ਕੌਮੀ ਕਨਵੀਨਰ ਪੰਜਾਬ ਆਉਂਦੇ ਨੇ, ਪੰਜਾਬ 'ਚ ਰੈਲੀ ਕਰਦੇ ਨੇ, ਜਿੱਥੇ ਆਮ ਤੌਰ ਤੇ ਵਿਧਾਇਕ ਦੀ ਡਿਊਟੀ ਹੁੰਦੀ ਹੈ ਕਿ ਪੰਜ ਸੱਤ ਬੱਸਾਂ ਲੈ ਕੇ ਉੱਥੇ ਪਹੁੰਚਣਾ, ਔਰ ਵਿਧਾਇਕਾ ਖੁਦ ਹੀ ਨਹੀਂ ਪਹੁੰਚੀ।
ਹੂੰ ਹੂੰ
ਤੇ ਉੱਥੇ ਇਹ ਵੀ ਪਤਾ ਲੱਗਿਆ ਕਿ ਖੁਦ ਕੇਜਰੀਵਾਲ ਸਾਹਿਬ ਨੇ ਪਤਾ ਵੀ ਕੀਤਾ ਕਿ ਸਰਬਜੀਤ ਕੌਰ ਮਾਣੂਕੇ ਕਿਉਂ ਨਹੀਂ ਆਏ, ਪਤਾ ਕਰੋ, ਤਾਂ ਪਤਾ ਇਹ ਲੱਗਿਆ ਕਿ ਉਹ ਕਿਸੇ ਦੇ ਵੀ ਸੰਪਰਕ 'ਚ ਨਹੀਂ ਨੇ ਔਰ ਪਤਾ ਹੀ ਨਹੀਂ ਉਹ ਕਿੱਥੇ ਨੇ। ਇਸ ਤੋਂ ਵੱਡੀ ਹੈਰਾਨਗੀ ਦੀ ਗੱਲ ਕੀ ਹੋ ਸਕਦੀ ਹੈ?
ਹੂੰ ਹੂੰ
ਆਮ ਤੌਰ ਤੇ ਕਿਹਾ ਜਾਂਦਾ ਕਿ ਕਿਤੇ ਟੂਰ ਤੇ ਗਏ ਹੋਣੇ ਜੀ, ਉੱਥੇ ਫੋਨ ਬੰਦ ਹੋਣਾ, ਪਰ ਮੈਨੂੰ ਨਹੀਂ ਲੱਗਦਾ ਕਿ ਭਾਰਤ ਵਿੱਚ ਕੋਈ ਅਜਿਹਾ ਇਲਾਕਾ ਹੋਵੇ ਜਿੱਥੇ ਫੋਨ ਦੇ ਸਿਗਨਲ ਨਾ ਹੋਣ ਜਾਂ ਫੋਨ ਮਿਲਦਾ ਨਾ ਹੋਵੇ।
ਹੂੰ ਹੂੰ
ਸੋ ਇਹ ਆਪਣੇ ਆਪ ਦੇ ਵਿੱਚ ਕਿਆਸ ਅਰਾਈਆਂ ਗਲਤ ਨੇ ਕਿ ਉਹ ਐਸੀ ਜਗ੍ਹਾ ਤੇ ਗਏ ਨੇ ਜਿੱਥੇ ਸਿਗਨਲ ਨਹੀਂ ਮਿਲਦੇ, ਇਹ ਬਿਲਕੁਲ ਗਲਤ ਹੋ ਵੀ ਤਿੰਨ ਦਿਨ ਤੋਂ।
ਹੂੰ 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 ਹੂੰ
ਇਹ ਕਿਤੇ ਨਾ ਕਿਤੇ ਫਿਕਰ ਵਾਲੀ ਗੱਲ ਜਿਹੜੀ ਹੈਗੀ ਉਹ ਆਮ ਆਦਮੀ ਪਾਰਟੀ ਵਾਸਤੇ ਜ਼ਰੂਰ ਹੈਗੀ ਹੈ। ਆਮ ਆਦਮੀ ਵਾਸਤੇ ਪਾਰਟੀ ਵਾਸਤੇ ਫਿਕਰ ਵਾਲੀ ਗੱਲ ਇਸ ਲਈ ਹੈਗੀ ਕਿਉਂਕਿ ਉਹਦੇ ਖਿਲਾਫ ਧੜੇ ਬੜੇ ਹੋ ਗਏ ਨੇ। ਹੁਣ ਜਦੋਂ ਵੀ ਆਮ ਆਦਮੀ ਪਾਰਟੀ ਦਾ ਵਿਧਾਇਕ ਦਾ ਫੋਨ ਬੰਦ ਜਾਂਦਾ ਜਾਂ ਥੋੜੀ ਦੇਰ ਉਹ ਸੰਪਰਕ 'ਚ ਨਹੀਂ ਹੁੰਦਾ, ਤਾਂ ਕਾਨਾਫੂਸੀ ਸ਼ੁਰੂ ਹੋ ਜਾਂਦੀ ਹੈ ਕਿ ਕਿਤੇ ਖਹਿਰਾ ਸਾਹਿਬ ਦੇ ਧੜੇ ਦੇ ਨਾਲ ਤਾਂ ਨਹੀਂ ਮਿਲਣ ਵਾਲੇ, ਕਿਤੇ ਖਹਿਰਾ ਦੇ ਸੰਪਰਕ ਦੇ ਵਿੱਚ ਤਾਂ ਨਹੀਂ ਨੇ, ਕਿਤੇ ਅਕਾਲੀ ਦਲ ਆਪਣੇ ਵੱਲ ਵਰਗਲਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ।
ਜੀ ਹੂੰ ਹੂੰ ਜੀ ਜੀ
ਸੋ ਤਮਾਮ ਤਰ੍ਹਾਂ ਦੀਆਂ ਕਿਆਸ ਅਰਾਈਆਂ ਨੇ ਜਿਹੜੀਆਂ ਚੱਲ ਰਹੀਆਂ ਨੇ, ਕਿਉਂਕਿ ਇਹ ਕਿਆਸ ਅਰਾਈਆਂ ਇਸ ਕਰਕੇ ਜ਼ਿਆਦਾ ਪੱਕੀਆਂ ਹੋਈਆਂ ਨੇ।
ਹੂੰ ਹੂੰ
ਹੁਣ ਤੋਂ ਦੋ ਤਿੰਨ ਮਹੀਨੇ ਪਹਿਲਾਂ ਵੀ ਇਹ ਗੱਲ ਚੱਲੀ ਸੀ ਕਿ ਸਰਬਜੀਤ ਕੌਰ ਮਾਣੂਕੇ ਅਸਤੀਫਾ ਦੇ ਕੇ ਜਾਂ ਤਾਂ ਖਹਿਰਾ ਸਾਹਿਬ ਦੇ ਗਰੁੱਪ ਨੂੰ ਜੁਆਇਨ ਕਰ ਸਕਦੇ ਨੇ ਜਾਂ ਅਕਾਲੀ ਦਲ ਵੱਲ ਵੀ ਰੁਖ ਕਰ ਸਕਦੇ ਨੇ। ਇਸ ਕਰਕੇ ਕਿਆਸ ਅਰਾਈਆਂ ਹੋਰ ਗਰਮ ਹੋ ਗਈਆਂ ਕਿ ਕੋ ਐਮਐਲਏ ਜਿਹੜਾ ਚੌਵੀ ਘੰਟੇ ਆਪਣੇ ਘਰ ਦੇ ਵਿੱਚ, ਦਫ਼ਤਰ ਦੇ ਵਿੱਚ ਅਵੇਲੇਬਲ ਰਵੇ, ਉਹ ਪਿਛਲੇ ਤਿੰਨ ਦਿਨ ਤੋਂ ਕਿਸੇ ਦੇ ਸੰਪਰਕ 'ਚ ਨਾ ਹੋਵੇ, ਫਿਕਰ ਤਾਂ ਆਪਣੇ ਆਪ ਕਰਨਾ ਬਣਦਾ ਹੀ ਹੈ।
ਹੂੰ ਹੂੰ ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਹੁਣ ਇਹ ਗੱਲ ਹੋ ਰਹੀ ਹੈ ਕਿ ਇੱਕ ਇੱਕ ਕਰਕੇ ਵਿਧਾਇਕ ਗਾਇਬ ਹੋ ਰਹੇ ਨੇ ਜਾਂ ਘਟਦੇ ਜਾ ਰਹੇ ਨੇ, ਨੰਬਰ ਗੇਮ ਦੇ ਵਿੱਚ ਆਮ ਆਦਮੀ ਪਾਰਟੀ ਜਿਵੇਂ ਪਿਛੜਦੀ ਜਾ ਰਹੀ ਹੈ, ਤਾਂ ਐਲਓਪੀ ਦਾ ਜਿਹੜਾ ਹੈ ਅਹੁਦਾ ਖੁੱਸਿਆ ਜਾਣਾ ਵੀ ਕੋਈ ਬਹੁਤਾ ਦੂਰ ਨਜ਼ਰ ਨਹੀਂ ਆ ਰਿਹਾ।
ਦੇਖੋ, ਜਿੱਥੇ ਤੱਕ ਗੱਲ ਐਲਓਪੀ ਦੀ ਹੈਗੀ ਹੈ, ਖਹਿਰਾ ਸਾਹਿਬ ਨੇ ਆਪਣੇ ਐਮਐਲਏਸ਼ਿਪ ਤੋਂ ਰਿਜ਼ਾਈਨ ਨਹੀਂ ਦਿੱਤਾ। ਉਹਨਾਂ ਦਾ ਵੀ ਦਰਦ ਸੀਗਾ ਕਿ ਕਿਤੇ ਐਲਓਪੀ ਜਿਹੜੀ ਅਕਾਲੀ ਦਲ ਕੋਲ ਨਾਲ ਚਲੀ ਜਾਵੇ। ਆਮ ਆਦਮੀ ਪਾਰਟੀ ਵੀ ਹੀਆ ਨਹੀਂ ਕਰ ਪਾਈ ਕਿ ਖਹਿਰਾ ਸਾਹਿਬ ਦੀ ਮੈਂਬਰਸ਼ਿਪ ਖਤਮ ਕੀਤੀ ਜਾਵੇ ਔਰ ਐਲਓਪੀ ਦਾ ਅਹੁਦਾ ਜਿਹੜਾ ਉਹ ਅਕਾਲੀ ਦਲ ਵੱਲ ਚਲਾ ਜਾਵੇ। ਪਰ ਇੱਕ ਇੱਕ ਕਰਕੇ ਜਿਹੜਾ ਆਪਣੇ ਆਪ ਇਹ ਘਟਦੇ ਜਾ ਰਹੇ ਨੇ। ਅੱਜ ਦੀ ਤਰੀਕ ਦੇ ਵਿੱਚ ਜੇਕਰ ਤੁਸੀਂ ਨਜ਼ਰ ਪਾਓ, ਅੰਕੜਿਆਂ ਤੇ ਨਜ਼ਰ ਪਾਓ, ਤਾਂ ਲਗਭਗ ਸਤਾਰਾਂ ਸਤਾਰਾਂ ਦੀ ਗੇਮ ਤੇ ਆ ਖੜੇ ਹੋ ਗਏ ਨੇ ਅਕਾਲੀ ਦਲ ਔਰ ਅਕਾਲੀ ਦਲ ਬੀਜੇਪੀ ਗੱਠਜੋੜ ਔਰ ਆਮ ਆਦਮੀ ਪਾਰਟੀ। ਜੇਕਰ ਇੱਕ ਵਿਧਾਇਕ ਵੀ ਇੱਧਰ ਉੱਧਰ ਖੁਸਕਦਾ ਨਜ਼ਰ ਆਉਂਦਾ ਹੈ ਆਮ ਆਦਮੀ ਪਾਰਟੀ ਦਾ, ਤਾਂ ਆਟੋਮੈਟਿਕਲੀ ਉਹ ਜਿਹੜਾ ਐਲਓਪੀ ਦਾ ਅਹੁਦਾ ਉਹ ਅਕਾਲੀ ਦਲ ਦੀ ਝੋਲੀ ਦੇ ਵਿੱਚ ਪੈ ਜਾਏਗਾ। ਜੇ ਸਤਾਰਾਂ ਸਤਾਰਾਂ ਵੀ ਹੁੰਦਾ ਤਾਂ ਵੀ ਰੇਸ਼ੋ ਦੇਖੀ ਜਾਏਗੀ।
ਹੂੰ
ਇਹ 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 ਜਿਹੜਾ ਅਧਿਕਾਰ ਖੇਤਰ ਹੈਗਾ, ਇਹ ਸਪੀਕਰ ਦਾ ਅਧਿਕਾਰ ਖੇਤਰ ਹੈ। ਜੇ ਦੋਵੇਂ ਸਤਾਰਾਂ ਸਤਾਰਾਂ ਰਹਿ ਜਾਂਦੇ ਨੇ ਤਾਂ ਉਹਦੇ ਵਿੱਚ VOTING ਵੀ ਕੀਤੀ ਜਾ ਸਕਦੀ ਹੈ।
ਹੂੰ ਹੂੰ
VOTING ਕੀਤੀ ਜਾਏਗੀ ਕਿ ਵਿਰੋਧੀ ਧਿਰ ਕੌਣ ਹੋ ਸਕਦਾ, ਉਹ VOTING ਦੇ ਵਿੱਚ ਸ਼ਮੂਲੀਅਤ ਰਹੇਗੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਔਰ ਅਕਾਲੀ ਦਲ ਦੇ ਵਿਧਾਇਕਾਂ ਦੀ।
ਹੂੰ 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 ਹੂੰ
ਜੇਕਰ ਅਕਾਲੀ ਦਲ ਦੇ ਵਿਧਾਇਕ ਸਤਾਰਾਂ ਦੀ ਵੋਟ ਸਤਾਰਾਂ ਉਹਨਾਂ ਨੂੰ ਪੈਂਦੀ ਹੈ ਤੇ ਆਮ ਆਦਮੀ ਪਾਰਟੀ ਦੀ ਇੱਕ ਦੀ ਵੋਟ ਵੀ ਖਿਸਕ ਕੇ ਅਕਾਲੀ ਦਲ ਵੱਲ ਆਉਂਦੀ ਹੈ, ਤਾਂ ਆਟੋਮੈਟਿਕਲੀ ਅਕਾਲੀ ਦਲ ਐਲਓਪੀ ਬਣ ਜਾਏਗਾ।
ਹੂੰ ਹੂੰ
ਪਰ ਇਸ ਤੋਂ ਵੀ ਫਿਕਰ ਵਾਲੀ ਗੱਲ ਇਹ ਹੈ, ਐਲਓਪੀ ਨੂੰ ਛੱਡ ਦਿਓ, ਇਹ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਇਹ ਮਿਲਦੀਆਂ ਨੇ ਵਿਧਾਨ ਸਭਾ ਇਲੈਕਸ਼ਨ ਦੇ ਨੇੜੇ ਤੇੜੇ।
ਹੂੰ ਜੀ
ਪਰ ਵਿਧਾਨ ਸਭਾ ਇਲੈਕਸ਼ਨ ਤਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਘੱਟੋ ਘੱਟ ਢਾਈ ਪੌਣੇ ਤਿੰਨ ਸਾਲ ਪਏ ਹੈ, ਔਰ ਉਸ ਤੋਂ ਪਹਿਲਾਂ ਹੀ ਇੱਕ ਪਾਰਟੀ ਨੂੰ ਅਜਿਹੇ ਝਟਕੇ ਲੱਗਣ ਤਾਂ ਉਹ ਆਪਣੇ ਆਪ ਦੇ ਵਿੱਚ ਫਿਕਰ ਕਰਨ ਵਾਲੀ ਗੱਲ ਹੈ ਕਿ ਤੁਹਾਡੀ ਪਾਰਟੀ ਦੀਆਂ ਜੜ੍ਹਾਂ, ਤੁਹਾਡੀ ਪਾਰਟੀ ਦਾ ਧਰਾਤਲ ਕਿੱਥੇ ਖੜਾ ਨਜ਼ਰ ਆਉਂਦਾ।
ਹੂੰ ਹੂੰ ਜੀ ਹੂੰ ਹੂੰ
ਅੱਜ ਜੇ ਕੋਈ ਵਿਧਾਇਕ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਨੂੰ ਜੁਆਇਨ ਕਰਦਾ ਤਾਂ ਉਹ ਬਹੁਤ ਗੰਭੀਰ ਗੱਲ ਮੰਨੀ ਜਾਂਦੀ ਹੈ, ਕਿਉਂਕਿ ਜੇ ਇਲੈਕਸ਼ਨ ਦੇ ਨੇੜੇ ਤੇੜੇ ਕਰਦਾ ਤਾਂ ਇਹ ਕਿਹਾ ਜਾਂਦਾ ਜੀ ਇਹ ਮੌਕਾ ਪ੍ਰਸਤ ਹੈ, ਹੁਣ ਅਸੀਂ ਇਹਨੂੰ ਟਿਕਟ ਦੇਣੀ ਨਹੀਂ ਸੀ, ਇਸ ਕਰਕੇ ਇਹਨੇ ਫਲਾਣੀ ਪਾਰਟੀ ਜੁਆਇਨ ਕਰ ਲਈ।
ਜੀ ਹੂੰ ਹੂੰ
ਹੁਣ ਤਾਂ ਇਲੈਕਸ਼ਨ ਨੂੰ ਢਾਈ ਪੌਣੇ ਤਿੰਨ ਸਾਲ ਪਏ, ਹੁਣ ਤੁਹਾਡੀ ਪਾਰਟੀ ਚੋਂ ਵਿਧਾਇਕ ਕਿਉਂ ਜਾ ਰਹੇ ਨੇ?
ਹੂੰ
ਇਹ ਆਮ ਆਦਮੀ ਪਾਰਟੀ ਨੂੰ ਹੁਣ ਸੋਚਣਾ ਤੇ ਸਮਝਣਾ ਪਏਗਾ। ਇੱਕ ਇੱਕ ਕਰਕੇ ਇਸ ਤਰ੍ਹਾਂ ਜਾਣਾ ਵਿਧਾਇਕਾਂ ਦਾ ਉਹਨਾਂ ਲਈ ਖਤਰੇ ਵਾਲੀ ਗੱਲ ਹੈ।
ਬਿਲਕੁਲ ਹੂੰ ਹੂੰ ਬਿਲਕੁਲ। ਹਰਪ੍ਰੀਤ, ਇੱਕ ਜਿਹੜੀ ਗੱਲ ਹੋਰ, ਭਾਵੇਂ ਅਸੀਂ ਗੱਲ ਅੰਕੜਿਆਂ ਦੀ ਜਿਸ ਤਰ੍ਹਾਂ ਮਰਜ਼ੀ ਕਰੀਏ, ਅੰਕੜਿਆਂ ਵਿੱਚ ਭਾਵੇਂ ਹਜੇ ਫਿਲਹਾਲ ਆਮ ਆਦਮੀ ਪਾਰਟੀ ਜਿਹੜੀ ਸੇਫ ਨਜ਼ਰ ਆ ਰਹੀ ਹੈ, ਪਰ ਸਪੋਰਟ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਹੈ, ਸਿਰਫ ਨੰਬਰ ਗੇਮ ਉਹਨਾਂ ਦੇ ਕੋਲ ਹੈ। ਜਿਹੜੇ ਖਹਿਰਾ ਧੜੇ ਦੇ ਵੀ ਜਿਹੜੇ ਸੱਤ ਵਿਧਾਇਕ ਨੇ, ਉਹ ਸਾਰੇ ਦੇ ਸਾਰੇ ਭਾਵੇਂ ਨੰਬਰ ਦੇ ਵਿੱਚ ਆਮ ਆਦਮੀ ਪਾਰਟੀ ਕੋਲ ਨੇ ਵਿਧਾਨ ਸਭਾ ਵਿੱਚ, ਪਰ ਵੈਸੇ ਉਹਨਾਂ ਦੀ ਕਿਸੇ ਤਰ੍ਹਾਂ ਦੀ ਸਪੋਰਟ ਆਮ ਆਦਮੀ ਪਾਰਟੀ ਕੋਲ ਨਹੀਂ ਹੈ। ਇਹ ਇੱਕ ਵੱਡੀ ਫਿਕਰ ਵਾਲੀ ਗੱਲ ਹੈ।
ਬਿਲਕੁਲ ਇਹ ਫਿਕਰ ਵਾਲੀ ਗੱਲ ਹੈਗੀ ਹੈ, ਔਰ ਜਿਸ ਦਿਨ ਉਹਨਾਂ ਵਿਧਾਇਕਾਂ ਨੇ ਆਪਣਾ ਅਸਤੀਫਾ ਸਪੀਕਰ ਸਾਹਿਬ ਨੂੰ ਭੇਜ ਦਿੱਤਾ ਐਜ਼ ਏ ਐਮਐਲਏ ਸ਼ਿਪ ਤੋਂ, ਤਾਂ ਉਹ ਸਭ ਕੁਝ ਸਾਹਮਣੇ ਆ ਜਾਣਾ ਲੋਕਾਂ ਦੇ ਕਿ ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨਾਲ ਦੇ ਨਾਲ ਤੀਜੇ ਨੰਬਰ ਤੇ ਆ ਜਾਏਗੀ। ਫਿਲਹਾਲ ਅਕਾਲੀ ਦਲ ਵੀ ਇਹ ਦਾਅਵਾ ਕਰਦਾ ਕਿ ਤੀਜੇ ਨੰਬਰ ਤੇ ਹੀ ਆਮ ਆਦਮੀ ਪਾਰਟੀ, ਕਿਉਂਕਿ ਵੋਟ ਪਰਸੈਂਟੇਜ ਦੇਖੋ ਜਾਂ ਵਿਧਾਨ ਸਭਾ ਇਲੈਕਸ਼ਨ ਤੋਂ ਬਾਅਦ ਜਿਹੜੀਆਂ ਜਿੰਨੀਆਂ ਬਾਈ ਇਲੈਕਸ਼ਨ ਹੋਈਆਂ ਨੇ ਉਹਨਾਂ ਦੇ ਨਤੀਜੇ ਦੇਖੋ ਕਿ ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ।
ਹੂੰ ਹੂੰ
ਆਟੋਮੈਟਿਕਲੀ ਜਿਹੜੀ ਮੁੱਖ ਵਿਰੋਧੀ ਧਿਰ ਹੈ ਉਹ ਉੱਭਰ ਕੇ ਸਾਹਮਣੇ ਹੀ ਹੈ ਅਕਾਲੀ ਦਲ। ਸੋ ਅਜਿਹੇ ਦੇ ਵਿੱਚ ਫਿਕਰ ਆਮ ਆਦਮੀ ਪਾਰਟੀ ਲਈ ਵੱਡਾ ਹੈ, ਔਰ ਉਹ ਵੀ ਉਦੋਂ ਜਦੋਂ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਹੁਣੇ ਹੁਣੇ ਹੋ ਕੇ ਗਏ ਹੋਣ, ਪਾਰਟੀ ਸਟਰੈਂਥਨ ਦੀਆਂ ਗੱਲਾਂ ਕੀਤੀਆਂ ਗਈਆਂ ਹੋਣ, ਪਾਰਟੀ ਬਹੁਤ ਮਜ਼ਬੂਤ ਹੈ ਉਹਦੀਆਂ ਗੱਲਾਂ ਕੀਤੀਆਂ ਗਈਆਂ ਹੋਣ।
ਹੂੰ
ਪਰ ਜੇਕਰ ਤੁਸੀਂ ਇਕੱਠ ਤੇ ਨਜ਼ਰ ਪਾਓ, ਇੱਕ ਉਹ ਮਾਘੀ ਸੀ ਜਦੋਂ ਅਰਵਿੰਦ ਕੇਜਰੀਵਾਲ ਆਏ ਸੀ ਤਾਂ ਲੱਖਾਂ ਦੀ ਗਿਣਤੀ ਵਿੱਚ ਲੋਕ ਜੁੜੇ ਸੀ, ਇੱਕ ਹੁਣ ਦੀ ਰੈਲੀ ਹੈ ਜਦੋਂ ਹਜ਼ਾਰਾਂ 'ਚ ਗਿਣਤੀ ਸਿਮਟ ਕੇ ਰਹਿ ਗਈ ਹੈ। ਸੋ ਆਪਣੇ ਆਪ ਦੇ ਵਿੱਚ ਗ੍ਰਾਫ ਜਿਹੜਾ ਆਮ ਆਦਮੀ ਪਾਰਟੀ ਦਾ ਹੇਠਾਂ ਗਿਆ, ਔਰ ਸਰਬਜੀਤ ਕੌਰ ਮਾਣੂਕੇ ਔਰ ਇਹ ਇਲਾਕਾ ਜਿਹੜਾ ਹਲਕਾ ਜਗਰਾਉਂ ਦਾ ਇੱਕ ਇੰਪੋਰਟੈਂਟ ਇਲਾਕਾ ਹੈ, ਇਹ ਐਸਸੀ ਰਿਜ਼ਰਵ ਕੈਟਾਗਰੀ ਦਾ ਇਲਾਕਾ ਹੈ, ਔਰ ਇਸ ਦੇ ਵਿੱਚ ਵਾਰ-ਵਾਰ ਜਦੋਂ ਅਸੀਂ ਦਲਿਤ ਭਾਈਚਾਰੇ ਦੀ ਗੱਲ ਕਰਦੇ ਹਾਂ, ਦਲਿਤ ਸਪੋਰਟ ਦੀ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਦਲਿਤ ਐਮਐਲਏ ਨੇ, ਔਰ ਦਲਿਤ ਐਮਐਲਏ ਦਾ ਘਟਣਾ ਆਪਣੇ ਆਪ ਦੇ ਵਿੱਚ ਆਮ ਆਦਮੀ ਪਾਰਟੀ ਲਈ ਹੋਰ ਝਟਕਾ ਜ਼ਰੂਰ ਨਜ਼ਰ ਆ ਸਕਦਾ।
ਹੂੰ ਹੂੰ ਠੀਕ ਹੈ। ਹੂੰ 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 ਹੂੰ
ਪਰ ਇਹ ਕਿਆਸ ਰਾਈਆਂ ਨੇ, ਬੜਾ ਸਾਫ਼ ਹੈ ਹਲੇ ਤੱਕ ਇਹ ਸਿਰਫ ਕਿਆਸ ਰਾਈਆਂ ਨੇ।
ਬਿਲਕੁਲ।
ਹੋ ਸਕਦਾ ਕਿਤੇ ਉਹ ਗਏ ਹੋਣ, ਵਾਕਈ ਉਹਨਾਂ ਦੇ ਨੰਬਰ ਬੰਦ ਕਰਕੇ ਸਮਾਜ ਤੋਂ ਟੁੱਟਣ ਦੀ ਕੋਸ਼ਿਸ਼ ਕੀਤੀ ਹੋਵੇ ਥੋੜੇ ਚਿਰ ਦੇ ਲਈ, ਪਰ ਕਿਆਸ ਰਾਈਆਂ ਇਸ ਕਰਕੇ ਗਰਮ ਨੇ ਕਿਉਂਕਿ ਮਾਣੂਕੇ ਨੇ ਪਹਿਲਾਂ ਵੀ ਇਸ਼ਾਰਾ ਕਿਤੇ ਨਾ ਕਿਤੇ ਦਿੱਤਾ ਕਿ ਆਮ ਆਦਮੀ ਪਾਰਟੀ ਤੋਂ ਹਟ ਸਕਦੇ ਨੇ।
ਹੂੰ ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ ਹਰਪ੍ਰੀਤ ਸਾਨੀ ਇਸ ਸਾਰੀ ਗੱਲਬਾਤ ਦੇ ਲਈ। ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਫਿਕਰ ਜਿਹੜੀ ਹੈ ਇਸ ਕਰਕੇ ਵੀ ਕੇ ਵੀ ਵਾਧੀ ਨਜ਼ਰ ਆ ਰਹੀ ਹੈ, ਕਿਉਂਕਿ ਨੰਬਰ ਗੇਮ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਭਾਵੇਂ ਕਿ ਫਿਲਹਾਲ ਜਿਹੜੀ ਹੈ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਰਹੀ ਹੈ, ਪਰ ਜਿਹੜੇ ਵਿਧਾਇਕ ਇਹਨਾਂ ਦੀ ਟਿਕਟ ਤੇ ਜਿੱਤੇ ਸਨ ਉਹ ਇਹਨਾਂ ਦੇ ਨਾਲ ਖੜੇ ਹੋਏ ਨਜ਼ਰ ਨਹੀਂ ਆ ਰਹੇ ਨੇ। ਅਜਿਹੇ ਵਿੱਚ ਜਿਹੜੀ ਵਿਰੋਧੀ ਧਿਰ ਦੀ ਹੈ ਇੱਕ ਇੱਕ ਰੋਲ ਹੁੰਦਾ ਹੈ ਕਿ ਉਹ ਲੋਕਾਂ ਦੇ ਮੁੱਦੇ ਚੁੱਕੇ, ਉਹ ਆਪਣੇ ਹੀ ਮੁੱਦਿਆਂ ਵਿੱਚ ਫਸੀ ਹੋਈ ਆਮ ਆਦਮੀ ਪਾਰਟੀ ਇਸ ਵੇਲੇ ਨਜ਼ਰ ਆ ਰਹੀ ਹੈ।